ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਅੱਜ ਵਾਲੀ ਜਿਹੜੀ ਅਪਡੇਟ ਹੈ, ਉਹ ਹੈਗੀ ਹੈ ਜੀ 12ਵੀਂ ਜਮਾਤ ਦੇ ਵਿਦਿਆਰਥੀਆਂ ਲਈ। ਕਿਰਪਾ ਕਰਕੇ ਬਣੇ ਰਹੋ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ, ਕਿਉਂਕਿ ਇਹ ਉਹਨਾਂ ਦੇ ਭਵਿੱਖ ਵਾਸਤੇ ਬਹੁਤ ਵਧੀਆ ਜਿਹੜਾ ਇੱਕ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਉਹ ਆਪਣੇ ਆਪ ਦੇ ਪੈਰਾਂ ਦੇ ਉੱਪਰ ਖੜ੍ਹੇ ਹੋ ਸਕਦੇ ਹੈ, ਉਹਦੇ ਲਈ ਜਿਹੜੀ ਸਰਕਾਰ ਵਚਨਬੱਧ ਹੈ। ਅਤੇ ਉਸੇ ਦੇ ਤਹਿਤ ਹੀ ਸਰਕਾਰ ਨੇ ਇੱਕ ਅਪਰੈਂਟਿਸਸ਼ਿਪ ਪ੍ਰੋਗਰਾਮ ਜਿਹੜਾ ਚਾਲੂ ਕੀਤਾ, ਜਿਹਦੇ ਤਹਿਤ ਬੱਚਿਆਂ ਨੂੰ ਜਿਹੜਾ ਹਰ ਸਾਲ, ਸੋਰੀ, ਹਰ ਮਹੀਨੇ ਵਜ਼ੀਫਾ ਜਿਹੜਾ ਉਹ ਦਿੱਤਾ ਜਾਊਗਾ। ਸੋ ਕੀ ਹੈ ਸਾਰੀ ਜਾਣਕਾਰੀ ਤੁਹਾਨੂੰ ਸਾਂਝੀ ਕਰਕੇ, ਕਿਰਪਾ ਕਰਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰੋ ਅਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਪੰਜਾਬ ਸਰਕਾਰ ਨੇ 12ਵੀਂ ਜਮਾਤ ਦੇ ਵਿਦਿਆਰਥੀਆਂ ਲਈ ਅਪਰੈਂਟਿਸਸ਼ਿਪ ਪ੍ਰੋਗਰਾਮ ਸ਼ੁਰੂ ਕਰਨ ਲਈ ਗ੍ਰਾਂਟ ਜਾਰੀ ਕੀਤੀਆਂ ਹਨ। ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਸਾਰੇ ਦੋਸਤਾਂ ਮਿੱਤਰਾਂ ਨੂੰ ਜਾਂ ਉਹਨਾਂ ਵਿਦਿਆਰਥੀਆਂ ਨੂੰ ਦੱਸ ਦਈਏ ਕਿ ਅਪਰੈਂਟਿਸਸ਼ਿਪ ਕੀ ਹੁੰਦਾ, ਕਿਉਂਕਿ ਜਿੰਨੀ ਦੀ ਜਿੰਨੀ ਜਿਹੜੀ ਪੂਰੀ ਵੀਡੀਓ ਜਾਂ ਉਹ ਪੱਤਰ ਹੈ, ਉਹ ਅਪਰੈਂਟਿਸਸ਼ਿਪ ਦੇ ਉੱਪਰ ਨਿਰਭਰ ਕਰਦਾ। ਤਾਂ ਅਪਰੈਂਟਿਸਸ਼ਿਪ ਦੋਸਤੋ ਇੱਕ ਤਰ੍ਹਾਂ ਦਾ ਕਹਿ ਦਈਏ ਵੀ ਆਪਾਂ ਟ੍ਰੇਡ ਹੁੰਦੀ ਹੈ, ਠੀਕ ਹੈ, ਜਿਹੜੀ ਆਪਾਂ ਕਿਸੇ ਦੇ ਅੰਡਰ ਰਹਿ ਕੇ ਸਿੱਖਦੇ ਹਾਂ, ਭਾਵ ਇੱਕ ਸਕਿੱਲ ਹੁੰਦੀ ਹੈ, ਹੁਨਰ ਹੁੰਦਾ। ਜਿਵੇਂ ਕੋਈ ਬਿਜ਼ਨਸ ਲਾ ਲਓ ਆਪਾਂ ਇੱਕ ਤਰ੍ਹਾਂ ਦਾ, ਠੀਕ ਹੈ, ਜਿਹੜਾ ਆਪਾਂ ਕਿਸੇ ਦੇ ਅੰਡਰ ਰਹਿ ਕੇ ਸਿੱਖਦੇ ਹਾਂ ਜਾਂ ਕਿਸੇ ਤੋਂ ਗੁਰੂ ਮੰਨ ਕੇ ਸਿੱਖਦੇ ਹਾਂ ਜਾਂ ਕਿਸੇ ਆਪਣੇ ਹੋਰ ਵੱਡੇ ਵਡੇਰਿਆਂ ਤੋਂ ਜਾਂ ਕਿਸੇ ਦੁਕਾਨਦਾਰ ਤੋਂ, ਕਿਸੇ ਵੀ ਬਿਜ਼ਨਸਮੈਨ ਤੋਂ ਜਿਹੜੀ ਕੋਈ ਆਪਾਂ ਸਿੱਖਿਆ ਹਾਸਲ ਕਰਦੇ ਹਾਂ, ਉਹਨੂੰ ਅਪਰੈਂਟਿਸਸ਼ਿਪ ਬੋਲਦੇ ਹਾਂ। ਠੀਕ ਹੈ ਜੀ। ਪੰਜਾਬ ਸਰਕਾਰ ਨੇ ਸਾਲ 24-25 ਲਈ 12ਵੀਂ ਜਮਾਤ ਦੇ ਚੁਣੇ ਗਏ ਵਿਦਿਆਰਥੀਆਂ ਲਈ ਅਪਰੈਂਟਿਸਸ਼ਿਪ ਪ੍ਰੋਗਰਾਮ ਸ਼ੁਰੂ ਕਰਨ ਅਤੇ ਇਸ ਲਈ ਗ੍ਰਾਂਟਾਂ ਜਾਰੀ ਕੀਤੀਆਂ ਹਨ। ਇਹ ਗ੍ਰਾਂਟਾਂ ਵਿਦਿਆਰਥੀ ਨੂੰ ਉਹਨਾਂ ਦੇ ਰੁਝਾਨ ਅਨੁਸਾਰ ਅਪਰੈਂਟਿਸਸ਼ਿਪ ਟ੍ਰੇਨਿੰਗ ਪ੍ਰਦਾਨ ਕਰਨ ਲਈ ਜਾਰੀ ਕੀਤੀਆਂ ਹਨ। ਜਿਹੜੀ ਵੀ ਤੁਸੀਂ ਟ੍ਰੇਨਿੰਗ ਲਓਗੇ, ਤੁਹਾਡਾ ਆਉਣ ਜਾਣ ਦਾ ਖਰਚਾ ਜਾਂ ਹੋਰ ਖਾਣ ਪੀਣ ਦਾ ਜਾਂ ਜਿੰਨੀ ਵੀ ਤੁਹਾਡਾ ਉੱਥੇ ਖੇਚਲਾ ਹੋਊਗੀ, ਉਸ ਦੇ ਸੰਬੰਧ ਵਿੱਚ ਤੁਹਾਨੂੰ ਜਿਹੜਾ ਉਹ ਵਜ਼ੀਫਾ ਦਿੱਤਾ ਜਾਊਗਾ। ਤਾਂ ਹੁਣ ਕੀ ਹੈ, ਇਹ ਪ੍ਰੋਗਰਾਮ ਤਹਿਤ ਵਿਦਿਆਰਥੀਆਂ ਨੂੰ 1500 ਪ੍ਰਤੀ ਮਹੀਨਾ ਵਜ਼ੀਫਾ ਦਿੱਤਾ ਜਾਏਗਾ। ਠੀਕ ਹੈ ਜੀ। ਹਰ ਮਹੀਨੇ ਜਿਹੜਾ ਤੁਹਾਨੂੰ ਉਹ 1500 ਵਜ਼ੀਫਾ ਦਿੱਤਾ ਜਾਏਗਾ। ਤੁਹਾਨੂੰ ਇਹ ਵਜ਼ੀਫਾ 2 ਮਹੀਨੇ ਲਈ ਮਿਲੇਗਾ। ਪਹਿਲੇ 2 ਮਹੀਨੇ ਭਾਵ 3000 ਰੁਪਈਆ ਜਿਹੜਾ ਉਹ ਮਿਲਣਾ। ਪਰ ਇਸ ਤੋਂ ਵੀ ਅੱਗੇ ਜਿਹੜੀ ਜਾਣਕਾਰੀ ਹੋਰ ਵੀ ਰੌਚਕ ਹੈ, ਇਹ ਇਕੱਲੇ ਇਸੇ ਨਾਲ ਸਿਰਫ 2 ਮਹੀਨੇ ਤੁਹਾਨੂੰ 1500 1500 ਮਿਲੂਗਾ ਅਤੇ ਇੱਥੇ ਗੱਲ ਖਤਮ ਹੋ ਗਈ। ਇਸ ਤੋਂ ਇਲਾਵਾ ਜਿਸ ਦੁਕਾਨ ਜਾਂ ਅਦਾਰੇ ਵਿੱਚ ਵਿਦਿਆਰਥੀ ਅਪਰੈਂਟਿਸਸ਼ਿਪ ਕਰਨਗੇ, ਉਹਨਾਂ ਨੂੰ ਵੀ ਵਿਦਿਆਰਥੀਆਂ ਨੂੰ 1500 ਰੁਪਏ ਪ੍ਰਤੀ ਮਹੀਨਾ ਵਜ਼ੀਫਾ ਦੇਣਾ ਲਾਜ਼ਮੀ ਹੋਵੇਗਾ। ਲਓ ਜੀ, 1500 ਰੁਪਈਆ ਵਜ਼ੀਫਾ ਤੁਹਾਨੂੰ ਜਿਹੜੀ ਸਰਕਾਰ ਦੇਊਗੀ ਅਤੇ 1500 ਵਜ਼ੀਫਾ ਉਹ ਤੁਹਾਨੂੰ ਅਦਾਰਾ ਜਾਂ ਉਹ ਦੁਕਾਨ ਜਾਂ ਕੋਈ ਵੀ ਜਿੱਥੇ ਤੁਹਾਡੀ ਅਪਰੈਂਟਿਸਸ਼ਿਪ ਟ੍ਰੇਨਿੰਗ ਲੱਗੂਗੀ, ਉਹ ਤੁਹਾਨੂੰ ਦੇਵੇਗਾ। ਜੇਕਰ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਇਸ ਤਰ੍ਹਾਂ ਵਿਦਿਆਰਥੀ ਨੂੰ ਅਪਰੈਂਟਿਸਸ਼ਿਪ ਦੌਰਾਨ ਹਰ ਮਹੀਨੇ ਕੁੱਲ 3000 ਰੁਪਏ ਵਜ਼ੀਫਾ ਮਿਲਣਗੇ। ਵਿਦਿਆਰਥੀਆਂ ਦੀ ਚੋਣ ਉਹਨਾਂ ਦੇ ਰੁਝਾਨ ਅਨੁਸਾਰ ਕੀਤੀ ਜਾਵੇਗੀ ਅਤੇ ਸਿਰਫ ਉਹਨਾਂ ਵਿਦਿਆਰਥੀਆਂ ਨੂੰ ਹੀ ਅਪਰੈਂਟਿਸਸ਼ਿਪ ਲਈ ਚੁਣਿਆ ਜਾਏਗਾ ਜੋ 12ਵੀਂ ਜਮਾਤ ਤੋਂ ਬਾਅਦ ਅਪਰੈਂਟਿਸਸ਼ਿਪ ਕਰਨ ਦੇ ਇੱਛੁਕ ਹੋਣਗੇ। ਇਸ ਤੋਂ ਇਲਾਵਾ ਅਪਰੈਂਟਿਸਸ਼ਿਪ ਲਈ ਸਿਰਫ ਉਹਨਾਂ ਦੁਕਾਨਾਂ ਜਾਂ ਅਦਾਰਿਆਂ ਦੀ ਚੋਣ ਕੀਤੀ ਜਾਵੇਗੀ ਜਿੱਥੇ ਅਪਰੈਂਟਿਸਸ਼ਿਪ ਲਈ ਹਰ ਜਗ੍ਹਾ ਖਾਲੀ ਹੋਵੇ ਅਤੇ ਅਪਰੈਂਟਿਸਸ਼ਿਪ ਦੇਣ ਲਈ ਤਿਆਰ ਹੋਣਗੇ। ਠੀਕ ਹੈ ਜੀ।
ਅਪਰੈਂਟਿਸਸ਼ਿਪ ਦੇ ਪਹਿਲੇ 2 ਮਹੀਨਿਆਂ ਬਾਅਦ ਜੇਕਰ ਕੰਪਨੀ ਅਤੇ ਵਿਦਿਆਰਥੀ ਦੋਵਾਂ ਦਾ ਚਾਹੁਣ ਅਤੇ ਅਪਰੈਂਟਿਸਸ਼ਿਪ ਦੀ ਮਿਆਦ ਨੂੰ ਅੱਗੇ ਵਧਾਇਆ ਜਾ ਸਕਦਾ ਹੈ। ਹਾਲਾਂਕਿ ਇਸ ਤੋਂ ਬਾਅਦ ਵਿਦਿਆਰਥੀ ਨੂੰ ਸਿਰਫ ਸੰਬੰਧਿਤ ਦੁਕਾਨ ਜਾਂ ਅਦਾਰੇ ਵੱਲੋਂ ਵਜ਼ੀਫਾ ਦਿੱਤਾ ਜਾਏਗਾ ਅਤੇ ਸਰਕਾਰ ਇਸ ਵਿੱਚ ਕੋਈ ਯੋਗਦਾਨ ਨਹੀਂ ਕਰੇਗੀ। ਠੀਕ, ਹਾਲਾਂਕਿ ਸਰਕਾਰ ਦੇ ਦੇਖੋ ਇੱਥੇ ਸਿਰਫ 2 ਮਹੀਨਿਆਂ ਦਾ ਵਜ਼ੀਫਾ ਜਿਹੜਾ ਉਹ ਕਹਿ ਰਹੇ ਹੈ। ਇਸ ਤੋਂ ਬਾਅਦ ਜੇਕਰ ਉਸ ਦੁਕਾਨਦਾਰ ਜਾਂ ਉਸ ਅਦਾਰਾ ਤੁਹਾਨੂੰ ਮਤਲਬ ਜੇਕਰ ਤੁਹਾਡਾ ਕੰਮ ਵਧੀਆ ਲੱਗਦਾ ਹੈ ਜਾਂ ਤੁਹਾਡੀ ਉੱਥੇ ਪਕੜ ਹੁੰਦੀ ਹੈ, ਠੀਕ ਹੈ ਜੀ, ਤੁਹਾਡੀ ਜਿਹੜੀ ਪਰਫੋਰਮੈਂਸ ਵਧੀਆ, ਤਾਂ ਉਹ ਦੁਕਾਨਦਾਰ ਜਿੰਨਾ ਸਮਾਂ ਤੁਹਾਨੂੰ ਚਾਹੇ ਰੱਖ ਸਕਦਾ। ਤਾਂ 1500 ਜਿਹੜਾ ਵਜ਼ੀਫਾ ਤੁਹਾਨੂੰ ਉਹ ਮਿਲਣਾ ਹੀ ਮਿਲਣਾ। ਉਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਸਕਿੱਲ ਹੈ ਜਾਂ ਹੁਨਰ ਹੈ, ਉਹ ਤੁਸੀਂ ਉਸ ਤਰ੍ਹਾਂ ਹੀ ਗੇਨ ਕਰਦੇ ਰਹਿਣਾ ਜੀ। ਇਸ ਪ੍ਰੋਗਰਾਮ ਲਈ ਚੁਣੇ ਗਏ ਵਿਦਿਆਰਥੀਆਂ ਨੂੰ ਸਹਿਮਤੀ ਫਾਰਮ ਭਰਨਾ ਲਾਜ਼ਮੀ ਹੋਏਗਾ ਅਤੇ ਇਸ ਤੋਂ ਇਲਾਵਾ ਅਪਰੈਂਟਿਸਸ਼ਿਪ ਟ੍ਰੇਨਿੰਗ 12ਵੀਂ ਜਮਾਤ ਦੀ ਸਾਲਾਨਾ ਪ੍ਰੀਖਿਆਵਾਂ ਤੋਂ ਬਾਅਦ ਅਪ੍ਰੈਲ, ਮਈ, ਜੂਨ ਵਿੱਚ ਕਰਵਾਈ ਜਾਵੇਗੀ। ਇਹ ਪ੍ਰੋਗਰਾਮ ਪੰਜਾਬ ਦੇ ਵਿਦਿਆਰਥੀਆਂ ਲਈ ਬਹੁਤ ਲਾਭਦਾਇਕ ਹੋਵੇਗਾ, ਕਿਉਂਕਿ ਇਸ ਨਾਲ ਉਹਨਾਂ ਨੂੰ ਆਪਣੇ ਹੁਨਰ ਨੂੰ ਨਿਖਾਰਨ ਅਤੇ ਰੁਜ਼ਗਾਰ ਦੇ ਮੌਕੇ ਵਧਾਉਣ ਵਿੱਚ ਮਦਦ ਮਿਲੇਗੀ। ਜਿਸ ਤਰ੍ਹਾਂ ਕਿ ਪਿਛਲੇ ਸਾਲਾਂ ਦੇ ਦੌਰਾਨ ਵੀ ਜਿਹੜਾ ਪ੍ਰੋਗਰਾਮ ਚੱਲ ਰਿਹਾ ਜੀ ਬਿਜ਼ਨਸ ਬਲਾਸਟਰ, ਠੀਕ ਹੈ, ਉਸੇ ਦਾ ਇੱਕ ਹਿੱਸਾ ਹੈ, ਕਿਉਂਕਿ ਆਪਾਂ ਉਹਨਾਂ 'ਚ ਦੱਸਿਆ ਗਿਆ ਕਿ ਵਿਦਿਆਰਥੀਆਂ ਨੂੰ ਤੁਸੀਂ ਆਪਣੇ ਰੁਝਾਨ ਦੇ ਅਨੁਸਾਰ, ਆਪਣੇ ਹੁਨਰ ਦੇ ਅਨੁਸਾਰ ਜਿਹੜਾ ਵੀ ਕੋਈ ਕਿੱਤਾ ਕਰਨਾ, ਉਹਨੂੰ ਪ੍ਰਫੁੱਲਤ ਕਿਵੇਂ ਕਰਨਾ ਹੈ, ਉਹਦੀਆਂ ਟ੍ਰੇਨਿੰਗਾਂ ਬਕਾਇਦਾ ਲੱਗਣਗੀਆਂ। ਠੀਕ ਹੈ ਜੀ, ਤਾਂ ਸਰਕਾਰ ਵੱਲੋਂ ਵੀ ਥੋੜ੍ਹੀ ਬਹੁਤ ਮਦਦ ਕੀਤੀ ਜਾਣੀ ਹੈ ਅਤੇ ਜਿੱਥੇ ਤੁਹਾਡੀਆਂ ਟ੍ਰੇਨਿੰਗ ਲੱਗਣੀਆਂ, ਜਿਹੜਾ ਵੀ ਕੋਈ ਕੰਪਨੀ ਜਾਂ ਕੋਈ ਅਦਾਰਾ ਤੁਹਾਨੂੰ ਹਾਇਰ ਕਰੂਗਾ, ਉਹ ਵੀ ਤੁਹਾਨੂੰ ਬਕਾਇਦਾ ਉਹ ਵਜ਼ੀਫਾ ਜਿਹੜਾ ਉਹ 1500 ਰੁਪਈਆ ਵਜ਼ੀਫੇ ਦੇ ਰੂਪ 'ਚ ਮਿਲੂਗਾ। ਠੀਕ ਹੈ ਜੀ। ਸੋ ਵਿਦਿਆਰਥੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਉਹਨਾਂ ਵਿਦਿਆਰਥੀਆਂ ਨਾਲ ਜਿਹੜੇ ਆਪਣਾ ਬਿਜ਼ਨਸ ਕਰਨਾ ਚਾਹੁੰਦੇ ਆ, ਆਪਣੇ ਕਿਸੇ ਜਿਹੜਾ ਪੈਰਾਂ ਦੇ ਉੱਪਰ ਖੜ੍ਹਾ ਹੋਣਾ ਜਾਂ ਆਪਣਾ ਹੁਨਰ ਜਿਹੜਾ ਉਹ ਨਿਖਾਰਨਾ ਚਾਹੁੰਦੇ ਆ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।